ਥਿਊਰੀ ਆਫ ਡਿਮਾਂਡ ਵਾਲੇ ਚੈਪਟਰ ਦੇ ਵਿੱਚ ਦੋ ਕੁਐਸਚਨ, ਦੋ ਟੌਪਿਕ ਸਭ ਤੋਂ ਜ਼ਿਆਦਾ ਇੰਪੋਰਟੈਂਟ ਕਹਾਏ ਜਾਂਦੇ ਨੇ, because ਜ਼ਿਆਦਾਤਰ ਟੀਚਰ ਉਹਨਾਂ ਵਿੱਚੋਂ ਕੁਐਸਚਨ ਪੁੱਛਦੇ ਨੇ। ਇੱਕ ਤਾਂ ਹੈ ਡਿਮਾਂਡ ਫੰਕਸ਼ਨਸ। Demand function ਕਿਆ ਹੈ? ਡਿਮਾਂਡ ਫੰਕਸ਼ਨ ਬੇਸਿਕਲੀ ਇੱਕ ਰਿਲੇਸ਼ਨਸ਼ਿਪ ਸ਼ੋ ਕਰਦਾ। ਫੰਕਸ਼ਨ ਦਾ ਮਤਲਬ ਸਮਝ ਲਓ ਪਹਿਲਾਂ ਤਾਂ। ਫੰਕਸ਼ਨ ਦੇਖੋ, ਵਿਆਹ ਸ਼ਾਦੀ ਵਾਲਾ ਫੰਕਸ਼ਨ ਨਹੀਂ ਹੈਗਾ ਆਬਵੀਅਸਲੀ। ਇੱਥੇ ਫੰਕਸ਼ਨ ਗੱਲ ਹੋ ਰਹੀ ਹੈ ਰਿਲੇਸ਼ਨਸ਼ਿਪ ਦੀ। ਜਿਹੜਾ ਬੱਚਿਆਂ ਕੋਲ ਪਲੱਸ ਵਨ ਚ ਮੈਥ ਹੈ, ਉਹਨੂੰ ਪਤਾ ਹੋਏਗਾ, ਇੱਕ ਚੈਪਟਰ ਹੈ ਮੈਥ ਦੇ ਵਿੱਚ, ਰਿਲੇਸ਼ਨ ਐਂਡ ਫੰਕਸ਼ਨ। ਦੋ ਚੀਜ਼ਾਂ ਦੇ ਵਿੱਚ, ਦੋ ਵੇਰੀਏਬਲਸ ਦੇ ਵਿੱਚ ਰਿਲੇਸ਼ਨਸ਼ਿਪ ਦੱਸਣ ਵਾਸਤੇ ਆਪਾਂ ਇੱਕ ਫਾਰਮੂਲੇ ਦਾ ਇਸਤੇਮਾਲ ਕਰਦੇ ਹਾਂ ਜਿਹਨੂੰ ਫੰਕਸ਼ਨ ਬੋਲਦੇ ਹਾਂ। ਹਲਕੀ ਫੁਲਕੀ ਡੈਫੀਨੇਸ਼ਨ ਦੱਸ ਰਿਹਾ, ਜ਼ਿਆਦਾ ਸਿਰਖਪਾਈ ਨਾ ਕਰਨਾ ਇਸ ਚੀਜ਼ ਤੇ। ਫੰਕਸ਼ਨ ਆਪਾਂ ਨੂੰ ਬੇਸਿਕਲੀ ਰਿਲੇਸ਼ਨ ਦੱਸਣ ਵਾਸਤੇ ਫਾਰਮੂਲਾ ਹੈ, ਠੀਕ? ਉਹਦੇ ਵਿੱਚ ਡਿਟਰਮੀਨੈਂਟਸ ਹੁੰਦੇ ਨੇ, ਅਲੱਗ-ਅਲੱਗ ਚੀਜ਼ਾਂ ਜਿਹਦੇ ਨਾਲ ਉਹ ਫੰਕਸ਼ਨ ਤਿਆਰ ਹੁੰਦਾ, ਠੀਕ? ਇੱਥੇ ਗੱਲ ਕੀ ਹੋ ਰਹੀ ਹੈ? ਡਿਮਾਂਡ ਫੰਕਸ਼ਨ ਦੀ। ਬੇਸਿਕਲੀ ਡਿਟਰਮੀਨੈਂਟਸ ਆਫ ਡਿਮਾਂਡ ਬੋਲਿਆ ਜਾਂਦਾ, ਮਤਲਬ ਕਿਹਨਾਂ ਕਾਰਨਾਂ ਕਰਕੇ ਡਿਮਾਂਡ ਘਟਦੀ ਜਾਂ ਵੱਧਦੀ ਹੈ, ਕਿਹਨਾਂ ਕਾਰਨਾਂ ਕਰਕੇ। ਆਪਾਂ ਉਹ ਕਾਰਨ ਸਮਝਣੇ ਨੇ। ਜ਼ਰਾ ਦੇਖੋ ਜੀ, ਇੱਕ ਕਾਰਨ ਵੈਸੇ ਤੁਹਾਨੂੰ ਪਤਾ ਆਲਰੇਡੀ, ਆਪਾਂ ਉਹਦੇ ਬਾਰੇ ਤਾਂ ਪਹਿਲੀ ਰੌਲਾ ਪਾ ਰਹੇ ਹਾਂ, ਉਹ ਕਾਰਨ ਹੈ ਪ੍ਰਾਈਸ। ਪਰ ਪ੍ਰਾਈਸ ਤੋਂ ਇਲਾਵਾ ਹੋਰ ਬਹੁਤ ਸਾਰੀ ਗੱਲਾਂ ਹੋ ਜਾਂਦੀਆਂ ਨੇ ਕਿ ਆਪਾਂ ਜਦੋਂ ਕੁਝ ਚੀਜ਼ ਲੈਣੀ ਹੁੰਦੀ ਹੈ ਨਾ, ਇਕੱਲਾ ਪ੍ਰਾਈਸ ਨਹੀਂ ਦੇਖਦੇ ਹੁੰਦੇ, ਹੋਰ ਵੀ ਬਹੁਤ ਕਾਰਨ ਹੁੰਦੇ ਨੇ ਜਿਸ ਕਰਕੇ ਆਪਾਂ ਡਿਮਾਂਡ ਕਈ ਵਾਰੀ ਘਟਾ ਲੈਂਦੇ ਹਾਂ, ਕਈ ਵਾਰੀ ਵਧਾ ਲੈਂਦੇ ਹਾਂ। ਦੇਖੋ ਜ਼ਰਾ, ਸਭ ਤੋਂ ਪਹਿਲਾਂ ਇੱਕ ਸਿੰਪਲ ਜਿਹੀ ਡੈਫੀਨੇਸ਼ਨ ਹੈ, demand function shows the relationship between demand for commodity and its various determinants, ਠੀਕ? ਹੁਣ ਉਹ ਡਿਟਰਮੀਨੈਂਟਸ ਅੱਗੇ ਦੱਸਦਾ। ਡਿਟਰਮੀਨੈਂਟ ਦੇਖੋ ਜੀ, ਜਿਹੜੀ ਆਪਾਂ ਡਿਮਾਂਡ ਸ਼ਡਿਊਲ ਕੀਤਾ ਸੀਗਾ, ਕਰਵ ਕੀਤੀ ਸੀਗੀ, ਦੋ ਤਰ੍ਹਾਂ ਸੀ, ਇੰਡੀਵਿਜੂਅਲ ਅਲੱਗ ਸੀਗੀ, ਮਾਰਕੀਟ ਅਲੱਗ ਸੀਗੀ। ਇੱਥੇ ਵੀ ਡਿਟਰਮੀਨੈਂਟਸ ਦੇ ਵਿੱਚ ਥੋੜਾ ਜਿਹਾ ਫਰਕ ਆ ਜਾਂਦਾ। ਇੰਡੀਵਿਜੂਅਲ ਡਿਮਾਂਡ ਫੰਕਸ਼ਨ ਅਲੱਗ ਹੈ, ਮਾਰਕੀਟ ਡਿਮਾਂਡ ਫੰਕਸ਼ਨ ਅਲੱਗ ਹੈ। ਪਹਿਲਾਂ ਇੰਡੀਵਿਜੂਅਲ ਸਮਝੋ, ਫਿਰ ਉਹਦੇ ਬਾਰੇ ਗੱਲ ਕਰਦੇ ਹਾਂ। ਦਿਮਾਗ ਠੰਡਾ ਰੱਖਣਾ, ਧਿਆਨ ਨਾਲ ਸਮਝਣਾ, ਕੁਝ ਖਾਸ ਹੈ। ਸਭ ਤੋਂ ਪਹਿਲਾਂ ਫੰਕਸ਼ਨ ਬਣਾਉਣ ਦਾ ਤਰੀਕਾ ਇਹ ਹੁੰਦਾ ਹੈ, D X, demand for X commodity is equal to function of f of, ਆ ਅੰਦਰ ਪੰਜ ਫੰਕਸ਼ਨ ਲਿਖੇ, ਪੰਜ ਲਗਾ ਲਓ ਡਿਟਰਮੀਨੈਂਟ ਲਿਖੇ ਪਏ ਨੇ, ਠੀਕ ਹੈ, ਜਿਨ੍ਹਾਂ ਦੇ ਕਰਕੇ ਡਿਮਾਂਡ ਬਣਦੀ ਹੈ, ਇਹਨਾਂ ਸਾਰਿਆਂ ਦੇ ਹੋਣ ਕਰਕੇ। ਸਭ ਤੋਂ ਪਹਿਲਾਂ ਕੀ ਹੈ? P X ਹੈ। P X ਮਤਲਬ ਔਨ ਪ੍ਰਾਈਸ ਆਫ ਕਮੋਡਿਟੀ, ਕਿਸੇ ਗੁੱਡਸ ਦਾ ਆਪਣਾ ਪ੍ਰਾਈਸ, ਠੀਕ ਹੈ? ਜਿਵੇਂ ਮਾਰਕਰ ਹੈ, ਅਗਰ ਮੈਨੂੰ ਮਾਰਕਰ ਸਸਤਾ ਮਿਲ ਜਾਵੇ ਤਾਂ ਮੈਂ ਦੋ ਹੋਰ ਖਰੀਦ ਲਵਾਂ, ਪਰ ਜੇ ਓਬਵੀਅਸਲੀ ਜੇ ਮੈਨੂੰ ਕੋਈ ਮਹਿੰਗਾ ਦੇ ਰਿਹਾ ਤਾਂ ਮੈਂ ਨਹੀਂ ਖਰੀਦੂੰਗਾ, ਮੇਰੇ ਕੋਲ ਆਲਰੇਡੀ ਤਿੰਨ ਚਾਰ ਪਏ ਨੇ, ਠੀਕ? ਸਿੰਪਲ ਫਿਨੋਮੀਨਾ ਹੈ, ਜੇ ਪ੍ਰਾਈਸ ਕਿਸੇ ਚੀਜ਼ ਦਾ ਘੱਟ ਹੋਊਗਾ ਤਾਂ ਡਿਮਾਂਡ ਉਹਦੀ ਜ਼ਿਆਦਾ ਹੁੰਦੀ ਹੈ, ਉਲਟਾ ਹੋਊਗਾ ਤਾਂ ਡਿਮਾਂਡ ਘੱਟ ਜਾਏਗੀ, ਠੀਕ? ਤਾਂ ਇੱਥੇ ਤੁਸੀਂ ਨਾਰਮਲੀ ਦੇਖੋਗੇ ਨੈਗੇਟਿਵ ਰਿਲੇਸ਼ਨਸ਼ਿਪ ਵਾਲੀ ਗੱਲ ਆਉਂਦੀ ਹੈ।
ਠੀਕ। ਕਰਨਾ ਕੀ ਹੈ ਉੱਥੇ ਪੇਪਰ 'ਚ ਕਿਵੇਂ ਐਕਸਪਲੇਨ ਕਰਨਾ? ਜੇ ਇਹ ਕੁਐਸਚਨ ਛੇ ਨੰਬਰ ਦਾ ਆ ਗਿਆ, ਤੁਸੀਂ ਇਹਦਾ ਮਤਲਬ ਲਿਖੋਗੇ, ਫਿਰ ਇੱਕ ਐਗਜ਼ਾਮਪਲ ਦੇਣੀ, ਠੀਕ ਹੈ। ਕਿਸੇ ਵੀ ਪ੍ਰੋਡਕਟ ਦਾ ਨਾਮ ਲੈ ਦਿਓ, ਚਾਹੇ ਨਾਮ ਪ੍ਰੋਡਕਟ ਦਾ ਨਾਮ ਚਾਹੇ ਨਾ ਲਓ, ਤੁਸੀਂ ਸਿਰਫ ਇੰਨਾ ਕਹੋ ਕਿ ਪ੍ਰੋਡਕਟ ਦੇ ਪ੍ਰਾਈਸ ਵਧਣ ਕਰਕੇ ਡਿਮਾਂਡ ਘਟ, ਪ੍ਰੋਡਕਟ ਦੇ ਪ੍ਰਾਈਸ ਘਟਣ ਕਰਕੇ ਡਿਮਾਂਡ ਵਧੀ, ਠੀਕ ਹੈ ਜੀ। ਇਹ ਹੋ ਗਈ ਸਿੰਪਲ ਜੀ ਐਗਜ਼ਾਮਪਲ। ਦੂਸਰਾ ਪੁਆਇੰਟ ਹੈ most important, most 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 most, even ਕਿ ਵਨ ਮਾਰਕ ਦੇ ਕੁਐਸਚਨ ਦੇ ਵਿੱਚ ਵੀ ਇਹਦਾ ਕੁਐਸਚਨ ਬਣ ਕੇ ਆ ਜਾਂਦਾ ਕੱਲੇ ਇਸ ਪੁਆਇੰਟ ਦਾ। ਪ੍ਰਾਈਸ ਆਫ ਰਿਲੇਟਡ ਗੁੱਡਸ, ਰਿਸ਼ਤੇਦਾਰ ਗੁੱਡਸ ਨੇ। ਰਿਲੇਟਡ ਗੁੱਡਸ ਕਿਹੜੀਆਂ ਨੇ ਜੀ? ਆਪਾਂ ਇੱਥੇ ਉਸ ਗੁੱਡ ਦੀ ਗੱਲ ਨਹੀਂ ਕਰ ਰਹੇ, ਦੂਸਰੇ ਗੁੱਡ ਦੀ ਗੱਲ ਕਰ ਰਹੇ ਹਾਂ, ਠੀਕ ਹੈ, ਜਿਹਦਾ ਉਸ ਮੇਨ ਗੁੱਡ ਨਾਲ ਰਿਲੇਸ਼ਨਸ਼ਿਪ ਹੈ। ਹੁਣ ਗੱਲ ਨੂੰ ਮੈਨੂੰ ਧਿਆਨ ਨਾਲ ਸਮਝਣਾ ਜੀ। ਉਹ ਜਿਹੜੇ ਰਿਲੇਟਡ ਗੁੱਡਸ ਨੇ ਦੋ ਤਰ੍ਹਾਂ ਦੀਆਂ ਨੇ, ਇੱਕ ਹੈ ਕੰਪਲੀਮੈਂਟਰੀ, ਇੱਕ ਹੈ ਸਬਸਟੀਟਿਊਟ। ਕੰਪਲੀਮੈਂਟਰੀ ਦਾ ਮਤਲਬ ਹੁੰਦਾ ਪੂਰਕ, ਜਿਹੜੀ ਇੱਕ ਗੁੱਡ ਨੂੰ ਪੂਰਾ ਕਰੇਗੀ। ਜਿਵੇਂ ਕਿ ਮਾਰਕਰ ਮੇਰੇ ਵਾਸਤੇ ਮੇਨ ਗੁੱਡ ਹੈ, ਮੇਨ ਗੁੱਡ ਐਕਸ ਕਮੋਡਿਟੀ ਜਿਹੜੀ ਹੈ ਉਹ ਮੇਰਾ ਮਾਰਕਰ ਹੈ, ਠੀਕ ਹੈ। ਪਰ ਤੁਸੀਂ ਇਹ ਦੇਖੋ ਵੀ ਇਹ ਮਾਰਕਰ ਵੀ ਇਕੱਲਾ ਐਵੇਂ ਚੱਲ ਨਹੀਂ ਸਕਦਾ। ਇਹ ਮਾਰਕਰ ਨੂੰ ਚਲਾਉਣ ਵਾਸਤੇ ਨਾਲ ਚਾਹੀਦੀ ਹੈ ਇੰਕ, ਚਾਹੀਦੀ ਹੈ ਨਾ, ਠੀਕ ਹੈ। ਅਗਰ ਇੰਕ ਨਹੀਂ ਪਾਵਾਂਗੇ ਤਾਂ ਕਿੰਨੀ ਦੇਰ ਚੱਲੂਗਾ? ਥੋੜੀ ਦੇਰ ਚੱਲੂਗਾ, ਬੰਦ ਹੋ ਜਾਊਗਾ, ਜੇ ਪਹਿਲਾਂ ਦੀ ਪਾ ਰੱਖੀ ਹੋਊਗੀ। ਦੇਖੋ, ਮਾਰਕਰ ਤੇ ਇੰਕ ਦਾ ਕੰਪਲੀਮੈਂਟਰੀ ਰਿਲੇਸ਼ਨਸ਼ਿਪ ਹੈ ਆਪਣਾ, ਮਾਰਕਰ ਨੂੰ ਇੰਕ ਕੰਪਲੀਟ ਕਰਦੀ ਹੈ, ਠੀਕ। ਹੁਣ ਕੰਪਲੀਮੈਂਟਰੀ ਰਿਲੇਸ਼ਨਸ਼ਿਪ 'ਚ ਹੁੰਦਾ ਕਿਆ ਹੈ? ਮੰਨ ਕੇ ਚੱਲੋ ਮੰਨ ਕੇ ਚੱਲੋ ਇੰਕ ਦੀ ਕੋਸਟ ਮਹਿੰਗੀ ਹੋ ਗਈ, ਇੰਕ ਮਹਿੰਗੀਆਂ ਹੋ ਗਈਆਂ, ਮੈਨੂੰ ਤੀਹ ਰੁਪਏ ਦੀ ਸ਼ੀਸ਼ੀ ਮਿਲਦੀ ਹੈ, ਠੀਕ ਹੈ, ਇਹ ਇਹ ਆਹ ਵਾਲੀ, ਤੇ ਮੰਨ ਕੇ ਚਲੋ ਇਹ ਪੰਜਾਹ ਰੁਪਏ ਦੀ ਹੋ ਜਾਵੇ, ਤਾਂ ਮੈਂ ਸੋਚਦਾ ਫਿਰ ਇੰਕ ਛੱਡ ਕੇ ਆ ਮਾਰਕਰ ਛੱਡ ਕੇ ਮੈਂ ਤਾਂ ਚੋ ਕੇ ਖਰੀਦਣ ਲੱਗ ਜਾਊਂ। ਕੀ ਮਤਲਬ ਨਿਕਲਦਾ ਇਸ ਗੱਲ ਦਾ? ਜੇ ਇੰਕ ਮਹਿੰਗੀ ਹੋਏਗੀ ਤਾਂ ਮੈਂ ਮਾਰਕਰ ਦੀ ਡਿਮਾਂਡ ਥੱਲੇ ਛੱਡ ਦੂੰਗਾ, ਘਟਾ ਲੂੰਗਾ। ਕਿਉਂ? ਮੈਨੂੰ ਤਾਂ ਮਾਰਕਰ ਮਹਿੰਗਾ ਮਹਿਸੂਸ ਹੋਊਗਾ ਫਿਰ, ਕਿਉਂਕਿ ਉਹਨੂੰ ਚਲਾਉਣ ਵਾਸਤੇ ਇੰਕ ਚਾਹੀਦੀ ਹੈ, ਠੀਕ ਹੈ। ਅਗਰ ਇੰਕ ਮਹਿੰਗੀ ਹੋਈ, ਇੰਕ ਦਾ ਪ੍ਰਾਈਸ ਵਧਿਆ, ਤਾਂ ਮਾਰਕੀਟ ਦੀ ਮਾਰਕੀਟ ਦੀ ਡਿਮਾਂਡ ਥੱਲੇ, ਠੀਕ ਹੈ। ਤਾਂ ਕੰਪਲੀਮੈਂਟਰੀ ਰਿਲੇਸ਼ਨ ਦੇ ਵਿੱਚ ਵੀ, ਕੰਪਲੀਮੈਂਟਰੀ ਰਿਲੇਟਡ ਜਿਹੜੇ ਗੁੱਡਸ ਨੇ ਉਹਦੇ ਵਿੱਚ ਵੀ ਤੁਸੀਂ ਦੇਖੋਗੇ ਇੱਕ ਤਰੀਕੇ ਦਾ ਨੈਗੇਟਿਵ ਰਿਲੇਸ਼ਨਸ਼ਿਪ ਹੈ। ਕੰਪਲੀਮੈਂਟਰੀ ਗੁੱਡਸ ਦੀ ਪ੍ਰਾਈਸ, ਠੀਕ ਹੈ, ਤੇ ਆਪਣੀ ਮੇਨ ਗੁੱਡ ਦੀ ਡਿਮਾਂਡ ਦਾ ਨੈਗੇਟਿਵ ਰਿਲੇਸ਼ਨਸ਼ਿਪ ਹੈ। ਅਗਰ ਇੰਕ ਮਹਿੰਗੀ ਹੋਈ ਤਾਂ ਮਾਰਕੀਟ ਦੀ ਡਿਮਾਂਡ ਗਈ। ਉਤੋਂ ਅਗਰ ਇੰਕ ਸਸਤੀ ਹੋ ਗਈ, ਲਾਸਟ ਟਾਈਮ ਮੈਂ ਇੰਕ ਖਰੀਦੀ ਸੀ, ਪੂਰਾ ਡੱਬਾ ਖਰੀਦ ਲਿਆ ਸੀਗਾ, ਉਹ ਇੰਕ ਪੈਂਦੀ ਤੀਹ ਰੁਪਏ ਦੀ, ਮੈਨੂੰ ਉਹ ਕਹਿੰਦਾ ਵੀ ਸਤਾਈ ਰੁਪਏ ਦੀ ਇੱਕ ਲੱਗੇਗੀ, ਸਤਾਈ ਰੁਪਏ ਦੀ ਇੱਕ ਲੱਗ ਜੇਗੀ if you are purchasing the whole box। ਜੇ ਤੁਸੀਂ ਪੂਰਾ ਬਾਕਸ ਖਰੀਦੋਗੇ ਦਸ ਇੰਕ ਦੇ ਡੱਬੀਆਂ ਦਾ, ਤਾਂ ਮੈਨੂੰ ਦੋ ਸੌ ਸੱਤਰ ਦੇ ਪੈ ਗਿਆ, ਮੇਰਾ ਤੀਹ ਰੁਪਏ ਦਾ ਫਾਇਦਾ ਹੋ ਗਿਆ, ਮੈਂ ਖਰੀਦ ਲਈ। ਇਹ ਕਿਹੜਾ ਖਰਾਬ ਹੁੰਦੀਆਂ ਨੇ ਤੇ ਮੇਰੇ ਤਾਂ ਯੂਜ਼ ਹੀ ਬਹੁਤ ਹੁੰਦੀਆਂ ਨੇ, ਠੀਕ, ਤਾਂ ਹੁਣ ਦੇਖੋ ਅੱਗੇ ਸਮਝਣਾ, ਸਬਸਟੀਟਿਊਟ ਗੁੱਡਸ ਕਿਆ ਹੁੰਦੀਆਂ ਨੇ। ਸਬਸਟੀਟਿਊਟ ਗੁੱਡਸ ਹੁੰਦੀਆਂ ਨੇ ਜਿਹੜੀਆਂ ਕਿ ਇੱਕ ਦੂਸਰੇ ਦਾ ਬਦਲ ਨੇ, ਰਿਪਲੇਸ ਕਰ ਦੇਣਗੀਆਂ। ਰਿਪਲੇਸ ਮਤਲਬ ਜਿਵੇਂ ਟੀ ਨੂੰ ਰਿਪਲੇਸ ਕਰੇਗੀ ਕਾਫੀ, ਠੀਕ ਹੈ। ਨਾ ਤਾਂ ਮੈਨੂੰ ਵੈਸੇ ਟੀ ਜ਼ਿਆਦਾ ਪਸੰਦ ਹੈ, ਨਾ ਮੈਨੂੰ ਕਾਫੀ ਪਸੰਦ ਹੈ। ਮੰਨ ਕੇ ਚਲੋ ਮੈਂ ਚਾਹ ਪੀਂਦਾ, ਮੇਰੀ ਆਦਤ ਹੈ ਚਾਹ ਪੀਣ ਦੀ, ਪਰ ਸਪੋਜ਼ ਕਰੋ ਕਾਫੀ ਦੇ ਪ੍ਰਾਈਸ ਨੀਚੇ ਗਿਰ ਜਾਣ, ਨੀਚੇ ਗਿਰ ਜਾਣ ਤਾਂ ਟੀ ਦੀ ਡਿਮਾਂਡ, ਮੈਨੂੰ ਵੈਸੇ ਟੀ ਤੇ ਕਾਫੀ 'ਚ ਕੋਈ ਦੋਨੋਂ ਜ਼ਿਆਦਾ ਪਸੰਦ ਨਹੀਂ ਹੈਗੇ, ਪਰ ਆਮ ਕਰਕੇ ਘਰੇ ਜ਼ਿਆਦਾਤਰ ਚਾਹ ਪੱਤੀ ਪਈ ਹੁੰਦੀ ਹੈ ਤਾਂ ਘਰੇ ਚਾਹ ਬਣ ਜਾਂਦੀ ਹੈ ਤੇ ਮੈਂ ਮਹੀਨੇ 'ਚ ਇੱਕ ਦੋ ਵਾਰ ਪੀ ਲੈਂਦਾ, ਵੈਸੇ ਪੀਂਦਾ ਬਿਲਕੁਲ ਨਹੀਂ ਹੈਗਾ। ਤੇ ਮੰਨ ਕੇ ਚੱਲੋ ਦੇਖੋ ਮੈਨੂੰ ਕਾਫੀ ਵੀ ਪਸੰਦ ਹੈ, ਟੀ ਵੀ ਪਸੰਦ ਹੈ, ਠੀਕ ਹੈ, ਨੋਰਮਲ ਹੈ ਦੋਨੋਂ ਮੇਰੇ ਵਾਸਤੇ। ਪਰ ਸੋਚ ਕੇ ਦੇਖੋ ਜੇ ਕਾਫੀ ਦੇ ਕਾਫੀ ਦੇ ਪ੍ਰਾਈਸ ਥੱਲੇ ਗਿਰ ਜਾਣ, ਸਸਤੀ ਹੋ ਜੇ, ਜਮੀ ਸਸਤੀ, ਤਾਂ ਮੈਂ ਟੀ ਦੀ ਡਿਮਾਂਡ ਥੱਲੇ ਗਿਰ ਦੂੰਗਾ, ਕਿਉਂਕਿ ਮੈਨੂੰ ਚਾਹ ਤੋਂ ਥੋੜ੍ਹੀ ਜਿਹੀ ਜ਼ਿਆਦਾ ਥੋੜ੍ਹੀ ਜਿਹੀ ਜ਼ਿਆਦਾ ਕਾਫੀ ਪਸੰਦ ਹੈ। ਮੈਂ ਚਾਹ ਛੱਡ ਕੇ ਕਾਫੀ ਕੰਨੀ ਭੱਜ ਲੂੰਗਾ, ਠੀਕ ਹੈ ਜੀ, ਮੈਂ ਚਾਹ ਦੀ ਡਿਮਾਂਡ ਘਟਾ ਦੂੰਗਾ। ਹੈ ਨਾ ਅਜੀਬ ਜਿਹੀ ਗੱਲ। ਉਹੀ ਜੇ ਕਿਤੇ ਕਾਫੀ ਮਹਿੰਗੀ ਹੋ ਜੇ ਤਾਂ ਟੀ ਦੀ ਡਿਮਾਂਡ ਵੱਧ ਜਾਏਗੀ। ਇੱਥੇ ਪ੍ਰਾਈਸ ਸਬਸਟੀਟਿਊਟ ਗੁੱਡ ਦੀ ਗੱਲ ਹੋ ਰਹੀ ਹੈ ਤੇ ਡਿਮਾਂਡ ਮੇਨ ਗੁੱਡ ਦੀ ਗੱਲ ਹੋ ਰਹੀ ਹੈ, ਠੀਕ। ਬਹੁਤ ਇੰਪੋਰਟੈਂਟ ਕੰਸਰਨ ਹੈ, ਧਿਆਨ ਨਾਲ ਸਮਝਣਾ। ਸਬਸਟੀਟਿਊਟ ਗੁੱਡਸ ਦੇ ਵਿੱਚ ਸਬਸਟੀਟਿਊਟ ਗੁੱਡ ਦੀ ਜਿਹੜੀ ਪ੍ਰਾਈਸ ਹੈ ਉਹਦਾ ਪੋਜ਼ਿਟਿਵ ਰਿਲੇਸ਼ਨਸ਼ਿਪ ਹੋਏਗਾ, ਮਤਲਬ ਸਬਸਟੀਟਿਊਟ ਗੁੱਡ ਅਗਰ ਸਸਤੀਆਂ ਹੋਣਗੀਆਂ ਤਾਂ ਉਦੋਂ ਡਿਮਾਂਡ ਘੱਟ ਜਾਏਗੀ, ਇਹਨਾਂ ਦਾ ਪ੍ਰਾਈਸ ਘਟਿਆ ਤਾਂ ਉਦੋਂ ਡਿਮਾਂਡ ਘਟੀ ਮੇਨ ਗੁੱਡ ਦੀ, ਅਗਰ ਇਹਨਾਂ ਦਾ ਪ੍ਰਾਈਸ ਵਧਿਆ ਤਾਂ ਮੇਨ ਗੁੱਡ ਦੀ ਡਿਮਾਂਡ ਵੱਧ ਜਾਏਗੀ, ਠੀਕ। ਅੱਗੇ ਦੇਖਣਾ, ਅੱਗੇ ਗੱਲ ਆਉਂਦੀ ਹੈ ਇਨਕਮ ਆਫ ਕੰਜ਼ਿਊਮਰ। ਇਹਦਾ ਸਿੱਧਾ ਸਿੱਧਾ ਕਹਾਂ ਤਾਂ ਪੋਜ਼ਿਟਿਵ ਰਿਲੇਸ਼ਨਸ਼ਿਪ ਹੈ। ਕਿਵੇਂ? ਜਿੰਨੀ ਕਮਾਈ ਜ਼ਿਆਦਾ ਹੋਏਗੀ ਬੰਦਾ ਉਨੀ ਡਿਮਾਂਡ ਵੱਧ ਕਰੇਗਾ, ਉਹ ਜ਼ਿਆਦਾ ਪੈਸੇ ਲਾਉਣ ਨੂੰ ਤਿਆਰ ਹੋਏਗਾ ਕਿਉਂਕਿ ਉਹਦੇ ਕੋਲ ਪੈਸੇ ਹੈਗੇ ਨੇ। ਅੱਗੇ taste and preference of a consumer. ਕਈ ਵਾਰ ਕਿਆ ਹੁੰਦਾ, ਪ੍ਰਾਈਸ ਸਾਈਡ ਤੇ ਰੱਖੋ, ਮੈਟਰ ਨਹੀਂ ਕਰਦਾ, ਕਸਟਮਰ ਦਾ ਟੇਸਟ ਹੀ ਐਸਾ ਹੈ, ਪ੍ਰੈਫਰੈਂਸ ਹੈ ਕਿ ਮੈਂ ਤਾਂ ਚੀਜ਼ ਲੈਣੀ ਹੀ ਲੈਣੀ ਹੈ। ਜਿਵੇਂ ਆਈਫੋਨ ਦੇ ਮਗਰ ਪਏ ਹੋਣ ਜਵਾਕ ਇਸ ਟਾਈਮ, ਆਈਫੋਨ ਲੈਣਾ ਹੀ ਲੈਣਾ, ਲੈਣਾ ਹੀ ਲੈਣਾ। ਚਲੋ ਠੀਕ ਹੈ, ਜਵਾਕਾਂ ਦੀ ਇੱਛਾ ਹੈ, ਪਰ ਤੁਸੀਂ ਦੇਖੋ ਵੀ ਉਹ ਚੀਜ਼ ਮਹਿੰਗੀ ਹੋਣ ਦੇ ਬਾਵਜੂਦ ਵੀ ਜਣੇ ਖਣੇ ਦੇ ਹੱਥ 'ਚ ਪਹੁੰਚ ਗਈ ਹੈ। ਬੜੀ ਹੈਰਾਨੀ ਦੀ ਗੱਲ ਹੈ। ਪ੍ਰੈਫਰੈਂਸ ਬੜੀ ਡਿਪੈਂਡ ਕਰਦੀ ਹੈ, ਜੈਸੀ ਪ੍ਰੈਫਰੈਂਸ ਹੋਏਗੀ ਕੰਜ਼ਿਊਮਰ ਦੀ ਉਹ ਉਸ ਪ੍ਰੋਡਕਟ ਵੱਲ ਭੱਜੇਗਾ, ਉਹਦੀ ਡਿਮਾਂਡ ਵਧਾ ਲੇਗਾ, ਠੀਕ ਹੈ। Expectations, expectations basically regarding ਹੈ ਫਿਊਚਰ।
ਅਗਰ ਲੱਗ ਰਿਹਾ ਹੈ ਕਿ ਉਹ ਚੀਜ਼ ਆਉਣ ਵਾਲੇ ਟਾਈਮ ਤੇ ਫਾਇਦਾ ਦੇਗੀ, ਠੀਕ ਹੈ, ਤਾਂ ਅੱਜ ਹੀ ਉਸ ਨੂੰ ਫਟਾਫਟ ਖਰੀਦ ਲਓ, ਠੀਕ ਹੈ, ਡਿਮਾਂਡ। ਤੇ ਉਲਟਾ ਦੇਖੋ, ਅਗਰ ਲੱਗ ਰਿਹਾ ਵੀ ਉਹ ਚੀਜ਼ ਆਉਣ ਵਾਲੇ ਟਾਈਮ ਸ਼ਾਇਦ ਜ਼ਿਆਦਾ ਫਾਇਦੇਮੰਦ ਨਹੀਂ ਹੈਗੀ, ਤੁਹਾਡੀ ਉਹਦੀ ਡਿਮਾਂਡ ਅੱਜ ਘੱਟ ਜੂਗੀ। ਤੁਸੀਂ ਇਦਾਂ ਦੇਖੋ, ਕਰੋਨਾ ਦੇ ਟਾਈਮ ਤੇ ਬਹੁਤ ਲੋਕਾਂ ਨੇ ਸਬਜ਼ੀਆਂ ਵਗੈਰਾ, ਪਿਆਜ਼ ਵਗੈਰਾ, ਆਲੂ ਵਗੈਰਾ ਸਟੋਰ ਕਰਕੇ ਰੱਖ ਲਏ ਸੀਗੇ। ਪ੍ਰਾਈਸ ਦਾ ਕੋਈ ਚੱਕਰ ਨਹੀਂ ਸੀਗਾ, ਚੱਕਰ ਇਹ ਸੀਗਾ ਐਕਸਪੈਕਟੇਸ਼ਨ ਮਾੜੀ ਹੋ ਗਈ ਸੀਗੀ। ਐਕਸਪੈਕਟੇਸ਼ਨ ਕਿਆ ਸੀਗੀ ਵੀ ਸ਼ਾਇਦ ਆਉਣ ਵਾਲੇ ਟਾਈਮ ਤੇ ਪਤਾ ਨਹੀਂ ਮਿਲੇ ਕਿ ਨਾ ਮਿਲੇ। ਇਹੋ ਜਿਹੇ ਵੀ ਸੀਨ ਨੇ। ਐਕਸਪੈਕਟੇਸ਼ਨ ਦੇਖੋ ਜਿਹੋ ਜਿਹੀ ਵੀ ਹੈ। ਹੁਣ ਐਕਸਪੈਕਟੇਸ਼ਨ ਦਾ ਕਿਆ ਟੈਨਸ਼ਨ ਸੀਗੀ ਉਹਨਾਂ ਨੂੰ ਸੀ ਪ੍ਰਾਈਸ ਵੱਧ ਨਾ ਜਾਣ ਆਉਣ ਵਾਲੇ ਟਾਈਮ ਤੇ, ਤੇ ਲੋਕਾਂ ਨੇ ਪਹਿਲੇ ਖਰੀਦ ਕੇ ਰੱਖ ਲਏ। ਤਾਂ ਐਕਸਪੈਕਟੇਸ਼ਨ ਨਾਲ ਵੀ ਡਿਮਾਂਡ ਤੇ ਇੰਪੈਕਟ ਪੈਂਦਾ, ਘਟਦੀ ਵੀ ਹੈ, ਕਈ ਵਾਰ ਵੱਧਦੀ ਵੀ ਹੈ। ਠੀਕ, ਅੱਗੇ ਦੇਖਿਓ, ਹੁਣ ਮਾਰਕੀਟ ਡਿਮਾਂਡ ਫੰਕਸ਼ਨ ਦੇ ਵਿੱਚ ਜੇ ਤੁਸੀਂ ਗੌਰ ਕਰੋ, ਦੇਖੋ ਇੱਥੇ ਇੱਕ ਦੋ ਤਿੰਨ ਚਾਰ ਪੰਜ P X P R Y T E, same to same ਇਹ ਪੰਜ ਫੰਕਸ਼ਨ ਮਾਰਕੀਟ ਡਿਮਾਂਡ 'ਚ ਵੀ ਹੈਗੇ ਨੇ, P X P R Y T E, but ਦੋ ਹੋਰ ਨੇ, ਕਿਉਂਕਿ ਮਾਰਕੀਟ ਦੀ ਆਪਾਂ ਪੂਰੀ ਮਾਰਕੀਟ ਦੀ ਗੱਲ ਕਰ ਰਹੇ ਹਾਂ ਜਿਹਦੇ ਵਿੱਚ ਸਾਰੇ ਕੰਜ਼ਿਊਮਰ ਆ ਜਾਂਦੇ ਨੇ। ਇੱਥੇ ਗੱਲ ਇੱਕ ਕੰਜ਼ਿਊਮਰ ਦੀ ਹੋ ਰਹੀ ਸੀ, ਇੱਥੇ ਸਾਰਿਆਂ ਦੀ ਹੋ ਰਹੀ ਹੈ। ਤਾਂ ਫਿਰ ਆ ਦੋ ਫੰਕਸ਼ਨ ਹੋਰ ਨੇ, ਦੋ ਆ ਸੌਰੀ ਦੋ ਡਿਟਰਮੀਨੈਂਟ ਹੋਰ, ਫੰਕਸ਼ਨ ਦਾ ਫਾਰਮੂਲਾ ਹੋ ਤੇ ਦੋ ਡਿਟਰਮੀਨੈਂਟ ਕਿਹੜੇ ਨੇ? ਇੱਕ ਤਾਂ ਹੈ n, ਦੂਸਰਾ ਹੈ Y D। N ਮਤਲਬ ਨੰਬਰ ਆਫ ਬਾਇਰਸ ਜਾਂ ਕਹਿ ਦਿੰਦੇ ਆ ਪੋਪੂਲੇਸ਼ਨ ਸਾਈਜ਼। ਕੰਪੇਅਰ ਕਰੋ, ਸਾਡਾ ਛੋਟਾ ਜਿਹਾ ਸ਼ਹਿਰ ਹੈ ਨਾਭਾ ਵਰਸਸ ਲੁਧਿਆਣਾ, ਕੰਪੇਅਰ ਕਰੋ ਲੁਧਿਆਣਾ ਵਰਸਸ ਦਿੱਲੀ। ਜਿਹੜਾ ਸ਼ਹਿਰ ਜਿੰਨਾ ਬੜਾ ਹੋਏਗਾ, ਪੋਪੂਲੇਸ਼ਨ ਸਾਈਜ਼ ਓਨਾ ਜ਼ਿਆਦਾ ਹੋਏਗਾ। ਤਾਂ ਓਬਵੀਅਸਲੀ ਜਿੰਨਾ ਪੋਪੂਲੇਸ਼ਨ ਸਾਈਜ਼ ਜ਼ਿਆਦਾ ਹੋਏਗਾ, ਨੰਬਰ ਆਫ ਬਾਇਰ ਜ਼ਿਆਦਾ ਹੋਣਗੇ, ਡਿਮਾਂਡ ਜ਼ਿਆਦਾ ਹੋਏਗੀ, ਠੀਕ, ਚੀਜ਼ਾਂ ਉੱਥੇ ਜ਼ਿਆਦਾ ਵਿਕਣਗੀਆਂ। ਉਹੀ ਜੇ ਸਪੋਜ਼ ਕਰੋ ਨੰਬਰ ਆਫ ਬਾਇਰ ਘੱਟ ਨੇ ਤਾਂ ਡਿਮਾਂਡ ਵੀ ਘੱਟ ਹੋਏਗੀ। ਠੀਕ, ਦੂਸਰਾ ਦੇਖੋ ਡਿਸਟ੍ਰੀਬਿਊਸ਼ਨ ਆਫ ਇਨਕਮ। ਹਾਂ, ਇਹ ਕਿਆ ਚੱਕਰ ਹੈ ਜੀ? ਡਿਸਟ੍ਰੀਬਿਊਸ਼ਨ ਆਫ ਇਨਕਮ ਬੇਸਿਕਲੀ ਕਿਆ ਹੈ ਕਿ ਇਨਕਮ ਦੀ ਡਿਸਟ੍ਰੀਬਿਊਸ਼ਨ ਕਿਸ ਤਰੀਕੇ ਨਾਲ ਕੀਤੀ ਗਈ ਹੈ, ਕਿੰਨੇ ਕੁ ਲੋਕ ਨੇ ਅਮੀਰ ਨੇ, ਕਿੰਨੇ ਕੁ ਲੋਕ ਨੇ ਮਿਡਲ ਵਾਲੇ ਨੇ, ਕਿੰਨੇ ਕੁ ਨੇ ਜੋ ਲੋਅਰ ਕਲਾਸ ਨੂੰ ਬਿਲੋਂਗ ਕਰਦੇ ਨੇ, ਤੇ ਜਿਹੜੇ ਕਿੰਨੇ ਕੁ ਨੇ ਬਿਲਕੁਲ ਹੀ ਗਰੀਬ ਨੇ। ਅਗਰ ਇਹਨਾਂ ਸਾਰਿਆਂ ਦੇ ਵਿੱਚ ਗੈਪ ਜ਼ਿਆਦਾ ਹੋਏਗਾ, ਬੇਸਿਕਲੀ ਆਪਾਂ ਇਦਾਂ ਬੋਲਦੇ ਹਾਂ gap between rich and poor, ਜਿੰਨਾ ਜ਼ਿਆਦਾ ਇਹਨਾਂ ਦੋਵਾਂ 'ਚ ਗੈਪ ਹੋਏਗਾ ਓਨਾ ਡਿਮਾਂਡ ਦੇ ਹਾਲ ਮਾੜੇ ਹੋਣਗੇ। ਕਿਉਂ? ਦੇਖੋ ਬੇਸਿਕ ਡਿਮਾਂਡ ਤਾਂ ਦੇਖੋ ਉਵੇਂ ਹੀ ਰਹਿੰਦੀ ਹੈ, ਗੱਲ ਤਾਂ ਨਾ ਸਮਝੋ। ਬੇਸਿਕ ਡਿਮਾਂਡ ਮਤਲਬ ਜਿਹੜੀਆਂ ਨੈਸੈਸਿਟੀ ਗੁੱਡਸ ਨੇ, ਜਿਹੜੀ ਨਾਰਮਲ ਗੁੱਡਸ ਹੈ, ਜੋ ਖਾਣ ਪੀਣ ਦੀ ਆਈਟਮਾਂ ਲਾ ਲਓ, ਕੱਪੜੇ ਲਗਾ ਲਓ, ਜੋ ਚੀਜ਼ਾਂ ਲਗਾ ਲਓ, ਦਿੱਕਤ ਕਿਆ ਹੈ? ਅਗਰ ਰਿਚ ਪੂਰ ਦਾ ਗੈਪ ਜ਼ਿਆਦਾ ਹੋਏਗਾ, ਗਰੀਬ ਲੋਕ ਜ਼ਿਆਦਾ ਨੇ, ਰਿਚ ਰਿਚ ਦੀ ਤਾਂ ਗਿਣਤੀ ਬਹੁਤ ਘੱਟ ਹੋਏਗੀ। ਰਿਚ ਦੀ ਤਾਂ ਗਿਣਤੀ ਹਮੇਸ਼ਾ ਹੀ ਘੱਟ ਰਹਿੰਦੀ ਹੈ, ਪੂਅਰ ਦੀ ਗਿਣਤੀ ਬਹੁਤ ਜ਼ਿਆਦਾ ਹੋਏਗੀ। ਹੁਣ ਦਿੱਕਤ, ਅਗਰ ਇਹ ਗੈਪ ਇੰਨਾ ਜ਼ਿਆਦਾ ਹੋਵੇ, ਰਿਚ ਬਹੁਤ ਰਿਚ ਨੇ ਤੇ ਪੂਅਰ ਵਿਚਾਰੇ ਬਹੁਤ ਗਰੀਬ ਨੇ, ਬਹੁਤ ਪੂਅਰ ਨੇ, ਤਾਂ ਫਿਰ ਉਹ ਡਿਮਾਂਡ ਘੱਟ ਕਰਨਗੇ। ਇਹ ਆਪਣੀ ਡਿਮਾਂਡ ਜ਼ਿਆਦਾ ਕਰਨਗੇ ਤਾਂ ਸਹੀ, ਪਰ ਫਾਇਦਾ ਕੁਝ ਜ਼ਿਆਦਾ ਨਹੀਂ ਹੋਏਗਾ, because ਇਹਨਾਂ ਦੀ ਗਿਣਤੀ ਘੱਟ ਹੋਏਗੀ ਆਮ ਕਰਕੇ। ਉਹੀ ਅਗਰ ਐਸੀ ਕੋਈ ਇਕਨੋਮੀ ਹੈ ਜਿਹਦੇ ਵਿੱਚ ਡਿਸਟ੍ਰੀਬਿਊਸ਼ਨ ਆਫ ਇਨਕਮ ਬੈਲੈਂਸਡ ਹੈ, ਮਤਲਬ ਰਿਚ ਪੂਅਰ ਦਾ ਗੈਪ ਘੱਟ ਹੈ, ਗਰੀਬ ਇੰਨਾ ਵੀ ਗਰੀਬ ਨਹੀਂ ਹੈਗਾ ਤੇ ਅਮੀਰ ਓਨਾ ਵੀ ਅਮੀਰ ਨਹੀਂ ਹੈਗਾ, ਤਾਂ ਇਹੋ ਜਿਹੇ ਟਾਈਮ ਤੇ ਡਿਮਾਂਡ ਬਹੁਤ ਸੋਹਣੀ ਹੁੰਦੀ ਹੈ, ਡਿਮਾਂਡ ਕਾਫੀ ਜ਼ਿਆਦਾ ਹੁੰਦੀ ਹੈ। ਠੀਕ, ਤਾਂ ਆਪਣੇ ਫੰਕਸ਼ਨ ਸੀ ਫੰਕਸ਼ਨ ਸੀ, ਠੀਕ, ਤੇ ਇਹਨਾਂ ਸਾਰਿਆਂ ਨੂੰ ਡਿਟਰਮੀਨੈਂਟਸ ਆਫ ਡਿਮਾਂਡ ਬੋਲ ਦਿੰਦੇ।